ਦੂਜੇ ਸੂਏ ਆ ਝੋਟੀ ਇਹ?
ਦੂਜੇ ਸੂਏ ਬਈ। ਹਟ ਜਾ, ਭੱਜੇਗੀ।
ਬੱਚੇ ਦਾ ਕਰਦੀ ਹੈ ਜੀ। ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਦੂਜੇ ਸੂਏ ਤਾਜੀ ਸੂਈ ਝੋਟੀ ਲੈ ਕੇ ਆਏ ਹਾਂ। ਆਪਣੇ ਹੀ ਪਿੰਡ ਉਗਰਾਹਾਂ ਤੋਂ ਇੱਕ ਕਿਸਾਨ ਵੀਰ ਕੋਲ ਖੜੀ ਹੈ ਦੋਸਤੋ, ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ। ਹੁਣੇ ਸੂਈ ਆ ਝੋਟੀ, ਬਾਈ ਦਾ ਫੋਨ ਆਇਆ ਸੀ, ਬਾਈ ਗਿਆ ਬਾਹਰ। ਦੋਸਤੋ, ਡਿਟੇਲ ਇਹਦੀ, ਰੇਟ ਰੂਟ ਮੈਂ ਤੁਹਾਨੂੰ ਹੀ ਦੱਸ ਦੂੰਗਾ ਤੇ ਨੰਬਰ ਬਾਈ ਦਾ ਵੀਡੀਓ ਚ ਲਾ ਦੂੰਗਾ। ਜਿਹਨੂੰ ਸੱਜਣੋ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਝੋਟੀ ਖਰੀਦ ਲਿਓ। ਤੇ ਇੱਧਰ ਤੋਂ ਇੱਕ ਵਾਰੀ ਮੂੰਹ ਮੱਥਾ ਸਿੰਗ ਸੁੰਗ ਦਿਖਾ ਦੇਣਾ ਝੋਟੀ ਦਾ ਮੈਂ, ਛੋਟਾ ਸਿੰਗ ਹੈ ਬਿਲਕੁਲ। ਤੇ ਇੱਧਰ ਤੋਂ ਦੋਸਤੋ ਥਣ ਥੁਣ ਦੇਖਣ ਵਾਲਾ ਝੋਟੀ ਦਾ, ਤੇ ਪਿੱਛੇ ਇਹਦੇ ਕੱਟੀ ਆ, ਮੈਂ ਦਿਖਾ ਦੇਣਾ ਤੁਹਾਨੂੰ, ਹੁਣੇ ਸੂਈ ਆ। ਤੇ ਬਾਕੀ ਬੈਕ ਤੋਂ ਦੇਖ ਸਕਦੇ ਹੋ ਲੇਵਾ ਲੂਵਾ। ਬਾਕੀ ਜੇ ਤੁਰੀ ਦਾ ਝੋਟੀ ਦੋਸਤੋ ਖੋਲ ਕੇ ਆਪਾਂ ਤੋਰਨ ਦੀ ਕੋਸ਼ਿਸ਼ ਕਰਾਂਗੇ। ਲੈ ਸੱਜਣੋ, ਕਹਿੰਦੇ ਹੁਣੀ ਸੂਈ ਆ ਝੋਟੀ, ਜਮਾ ਤਾਜੀ, ਬਾਈ ਹੈ ਨਹੀਂਗਾ, ਗਿਆ ਹੋਇਆ ਕਿਸੇ ਪਾਸੇ। ਪਰਾਂ ਨੂੰ ਤੋਰ ਦੋ ਜੀ ਮਾੜੀ। ਬਾਕੀ ਲੇਵਾ ਲੂਵਾ ਚੰਗਾ ਬਣਾਇਆ, ਥਣ ਥੁਣ ਵਧੀਆ ਲੱਗਿਆ ਇਹਦੇ। ਬਾਈ ਇੱਥੋਂ ਘੁਮਾ ਦੋ ਜੀ ਐਂ। ਦੂਜੇ ਸੂਏ ਆ ਝੋਟੀ ਇਹ?
ਦੂਜੇ ਸੂਏ ਬਈ। ਹਟ ਜਾ, ਭੱਜੇਗੀ।
ਬੱਚੇ ਦਾ ਕਰਦੀ ਹੈ ਜੀ। ਤੇ ਬਾਕੀ ਹੁਣੇ ਸੂਈ ਹੈ ਜੀ, ਜੇਰ ਜੂਰ ਪਊਗੀ ਝੋਟੀ ਦੀ ਹਜੇ। ਤੇ ਨੰਬਰ ਮੈਂ ਬਾਈ ਹੋਰ ਦਾ ਲਾ ਦੂੰਗਾ। ਤੇ ਬਾਕੀ ਰੇਟ ਇਹਦਾ ਸੱਜਣੋ ਬਾਈ ਹੋਰੀ 95,000 ਰੁਪਇਆ ਕਰਦੇ ਨੇ, ਲੈਣ ਦੇਣ ਆ, ਉਹਦੇ ਚੋਂ ਮਾਣ ਤਾਨ ਹੋ ਜਾਊਗਾ ਮਾੜਾ ਮੋਟਾ, ਜ਼ਿਆਦਾ ਨਾ ਘਟਾਇਓ ਬਾਈ ਨੂੰ, ਛੋਟ ਛੱਪਾ ਕਰ ਦੂਗਾ 95,000 ਚੋਂ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ ਮੈਂ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ। ਉਗਰਾਹਾਂ ਪਿੰਡ ਆ ਦੋਸਤੋ, ਜ਼ਿਲ੍ਹੇ ਸੰਗਰੂਰ 'ਚ ਰਹਿ ਜਾਂਦਾ, ਸੁਨਾਮ ਸ਼ਹਿਰ ਤੋਂ 10 ਕੁ ਕਿਲੋਮੀਟਰ ਦੂਰ ਆ, ਬਰੇਟਾ ਮੰਡੀ ਵਾਲੇ ਰੋਡ ਤੇ। ਤੇ ਬਾਕੀ ਇੱਧਰੋਂ ਤੁਹਾਨੂੰ ਥਣ ਥੁਣ ਇੱਕ ਵਾਰੀ ਫਿਰ ਦਿਖਾ ਦੇਣਾ ਇਹਦਾ ਮੈਂ। ਤੇ ਦੋਸਤੋ, ਆਹ ਇਹਦੇ ਨਾਲ ਕੱਟੀ ਹੈ। ਬਾਕੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਵੀਡੀਓ ਚ ਐਂਡ ਤੱਕ ਬਣੇ ਰਹਿਣ ਵਾਸਤੇ ਸ਼ੁਕਰੀਆ ਜੀ।